ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸਚਖੰਡ Sri Harmandir Sahib ਦੇ ਅੰਦਰ ਦੋ ਟਾਈਮ ਪਰਿਕਰਮਾ ਦੀ ਧੁਆਈ ਦੀ ਸੇਵਾ ਚੱਲਦੀ ਹੈ। ਸਵੇਰੇ ਅਰਲੀ ਮਾਰਨਿੰਗ ਯਾਨੀ ਤਿੰਨ ਵਜੇ ਔਰ ਉਸ ਤੋਂ ਬਾਅਦ ਦੁਪਹਿਰ ਦੇ ਸਮੇਂ ਤਿੰਨ ਵਜੇ। ਇਸ ਵੇਲੇ ਤਿੰਨ ਵੱਜ ਗਏ ਨੇ, ਅਰਦਾਸ ਦਾ ਵੇਲਾ ਹੈ ਔਰ ਸਫਾਈ ਸ਼ੁਰੂ ਹੋਣ ਵਾਲੀ ਹੈ। ਅਰਦਾਸ ਤੋਂ ਬਾਅਦ ਜਿਸ ਤਰ੍ਹਾਂ ਹੀ ਅਰਦਾਸ ਖਤਮ ਹੋਏਗੀ, ਇਹ ਸਾਰੀ ਸੰਗਤ ਜਿਹੜੀ ਇਸ ਵੇਲੇ ਪਹੁੰਚ ਚੁੱਕੀ ਹੈ, ਜੁੜ ਚੁੱਕੀ ਹੈ, ਅਰਦਾਸ ਦੇ ਵਿੱਚ ਇਸ ਵੇਲੇ ਸ਼ਾਮਲ ਹੈ ਔਰ ਇਹ ਸਰੋਵਰ ਦੇ ਵਿੱਚੋਂ ਜਲ ਨਿਕਾਲ ਕੇ ਉਹਦੇ ਨਾਲ ਸਫਾਈ ਕੀਤੀ ਜਾਏਗੀ। ਇਹ ਸਾਰੀ ਪਰਿਕਰਮਾ ਨੂੰ ਦਿਨ 'ਚ ਦੋ ਵਾਰੀ ਧੋਤਾ ਜਾਂਦਾ ਹੈ। ਮੈਂ ਜਿਸ ਤਰ੍ਹਾਂ ਪਹਿਲੇ ਦੱਸਿਆ ਹੈ ਕਿ ਅਰਲੀ ਮਾਰਨਿੰਗ ਦਾ ਸਮੇਂ ਹੈ, ਉਹ ਵੀ ਤਿੰਨ ਵਜੇ ਦਾ ਹੈ ਔਰ ਸ਼- ਦੁਪਹਿਰ ਜਿਹੜੀ ਤਿੰਨ ਵਜੇ ਅਰਦਾਸ ਹੁੰਦੀ ਹੈ, ਉਸ ਤੋਂ ਬਾਅਦ ਅਰਦਾਸ ਤੋਂ ਬਾਅਦ ਸਰੋਵਰ ਚੋਂ ਪਾਣੀ ਕੱਢਿਆ ਜਾਂਦਾ ਹੈ। ਪਹਿਲੇ ਮੈਂ ਦੱਸਣਾ ਚਾਹਾਂਗਾ, ਪੂਰੀ ਪਰਿਕਰਮਾ ਦੇ ਵਿੱਚ ਝਾੜੂ ਦੇ ਨਾਲ ਪਹਿਲੇ ਸਾਫ਼ ਕੀਤਾ ਜਾਂਦਾ, ਸਫਾਈ ਕੀਤੀ ਜਾਂਦੀ ਹੈ, ਧੂਲ ਮਿੱਟੀ ਨੂੰ ਦੂਰ ਕੀਤਾ ਜਾਂਦਾ। ਉਸ ਤੋਂ ਬਾਅਦ ਪਿੱਛੇ ਪਿੱਛੇ ਵਾਲਾ ਜਿਹੜਾ ਜੱਥਾ ਹੈ, ਉਹ ਬਾਲਟੀਆਂ ਪਾਣੀ ਬਾਲਟੀਆਂ 'ਚ ਪਾਣੀ ਭਰ ਕੇ, ਸਰੋਵਰ 'ਚੋਂ ਪਾਣੀ ਨਿਕਾਲ ਕੇ ਬਾਹਰ ਅ, ਪਰਿਕਰਮਾ 'ਚ ਖਿਲਾਰਿਆ ਜਾਂਦਾ ਹੈ ਤੇ ਉਸ ਨੂੰ ਸਾਫ਼ ਕੀਤਾ ਜਾਂਦਾ ਹੈ। ਸੋ ਇਹ ਸਾਰੀ ਪਰਿਕਰਮਾ ਅ, ਉਹਦੇ ਨਾਲ ਸਫਾਈ ਕੀਤੀ ਜਾਂਦੀ ਹੈ ਔਰ ਤਾਂ ਜੋ ਇੱਥੇ ਜਿਹੜੀ ਸੰਗਤ ਆਉਂਦੀ ਹੈ, ਉਸ ਨੂੰ ਇਹ ਮਹਿਸੂਸ ਨਾ ਹੋਵੇ ਕਿ ਇੱਥੇ ਅ, ਧੂਲ ਕਣੀ, ਮਿੱਟੀ ਜਾਂ ਕੋਈ ਹੋਰ ਤਰ੍ਹਾਂ ਦਾ ਕਣ ਉਹਦੇ ਪੈਰਾਂ ਨੂੰ ਛੂੰਹਦਾ ਹੈ। ਸੋ ਇਹ ਜਿਹੜਾ ਇਤਿਹਾਸਿਕ ਸਥਾਨ ਹੈ, ਮੁਕੱਦਸ ਸਥਾਨ ਹੈ, ਇ- ਜਿੱਥੇ ਦੇਸ਼ ਵਿਦੇਸ਼ ਤੋਂ ਸੰਗਤ ਨਤਮਸਤਕ ਹੁੰਦੀ ਹੈ, ਆ ਕੇ ਪ੍ਰਭੂ ਅੱਗੇ, ਆਪਣੇ ਵਾਹਿਗੁਰੂ ਦੇ ਅੱਗੇ ਨਤਮਸਤਕ ਹੁੰਦੀ ਹੈ, ਮੱਥਾ ਟੇਕਦੀ ਹੈ, ਅਰਦਾਸ ਬੇਨਤੀ ਕਰਦੀ ਹੈ। ਔਰ ਉਸ ਦੀ ਸਹੂਲਤ ਲਈ ਸੰਗਤਾਂ ਵੱਲੋਂ ਹੀ ਇਹ ਸ- ਜਿਹੜੀ ਸੇਵਾ ਹੈ ਉਹ ਕੀਤੀ ਜਾਂਦੀ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਅਰਦਾਸ ਦਾ ਵੇਲਾ ਹੈ, ਸਾਰੀ ਸੰਗਤ ਜਿਹੜੀ ਸਫਾਈ ਦੀ ਸੇਵਾ ਨੂੰ ਇਸ ਟਾਈਮ ਜੁਟੀ ਹੋਈ ਹੈ, ਉਹ ਅਰਦਾਸ ਦੇ ਵਿੱਚ ਖੜੀ ਨਜ਼ਰ ਆ ਰਹੀ ਹੈ ਔਰ ਉਸ ਤੋਂ ਬਾਅਦ ਜਿਹੜਾ ਅ, ਜਿਸ ਤਰ੍ਹਾਂ ਹੀ ਅਰਦਾਸ ਸਮਾਪਤ ਹੋਏਗੀ, ਇਧਰੋਂ ਸੰਗਤ ਵੱਲੋਂ ਸਰੋਵਰ ਚੋਂ ਪਾਣੀ ਨਿਕਾਲ ਲਿਆ ਜਾਏਗਾ। ਇਸ ਪਾਸੇ ਜੇ ਤੁਸੀਂ ਤਸਵੀਰਾਂ 'ਚ ਦੇਖੋ, ਬੇਰੀ ਦੇ ਨਜ਼ਦੀਕ, ਬਾ- ਬੇਰ ਬਾਬਾ ਬੁੱਢਾ ਸਾਹਿਬ ਜੀ ਬੇਰੀ ਦੇ ਨਜ਼ਦੀਕ ਇਹ ਸੰਗਤ ਆਪਣੀ ਸੇਵਾ ਨੂੰ ਸ਼ੁਰੂ ਕਰ ਦਿੱਤਾ ਇਹਨਾਂ ਨੂੰ। ਸੋ ਇਸ ਵੇਲੇ ਬੇਰ ਬਾਬਾ ਬੁੱਢਾ ਜੀ ਦੀ ਇਸ ਥੜੇ ਨੂੰ ਧੋਤਾ ਜਾ ਰਿਹਾ ਹੈ, ਜਿੱਥੇ ਇਹ ਇਤਿਹਾਸਿਕ ਬੇਰੀ ਹੈ ਜਿਹੜੀ ਅ, Sri Harmandir Sahib 'ਚ ਸਥਿਤ ਹੈ, ਬੇਰ ਬਾਬਾ ਬੁੱਢਾ ਸਾਹਿਬ ਜੀ। ਉੱਥੇ ਇਹ ਸੰਗਤ ਲੱਗੀ ਹੋਈ ਹੈ, ਸਰੋਵਰ ਚੋਂ ਪਾਣੀ ਨਿਕਾਲ ਕੇ ਇਸ ਦੇ ਵਿੱਚ ਪਾਣੀ ਨਾਲ ਧੋਤਾ ਜਾ ਰਿਹਾ ਹੈ। ਸੋ ਇਸ ਤੋਂ ਬਾਅਦ ਜਿਸ ਤਰ੍ਹਾਂ ਹੀ ਅਰਦਾਸ ਸਮਾਪਤ ਹੋਏਗੀ ਔਰ ਇਹ ਸੰਗਤ ਜਿਹੜੀ ਹੈ ਸ਼ਰਧਾ ਦੇ ਨਾਲ, ਪੂਰੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਇਸ ਸਫਾਈ ਸਫਾਈ ਦੇ ਕੰਮ ਨੂੰ ਸ਼ੁਰੂ ਕਰ ਦੇਗੀ। ਸੋ ਬੇਰ ਬਾਬਾ ਬੁੱਢਾ ਸਾਹਿਬ ਜੀ ਦੇ ਉੱਤੇ ਧੁਆਈ ਦੀ ਸੇਵਾ ਚੱਲ ਰਹੀ ਹੈ ਔਰ ਮੈਂ ਦੱਸਣਾ ਚਾਹਾਂਗਾ ਕਿ ਇਹ ਇਤਿਹਾਸਿਕ ਬੇਰੀਆਂ ਨੇ ਜਿੱਥੇ ਬੈਠ ਕੇ ਬਾਬਾ ਬੁੱਢਾ ਸਾਹਿਬ ਜੀ ਨੇ Sri Harmandir Sahib ਦੇ ਦੀ ਉਸਾਰੀ ਵੇਲੇ ਬਾਬਾ ਬੁੱਢਾ ਜੀ ਇੱਥੇ ਵਿਰਾਜਮਾਨ ਸਨ, ਇੱਥੇ ਕੰਮ ਦਾ ਨਿਰੀਖਣ ਕੀਆ ਕੀਤਾ ਕਰਦੇ ਸਨ। ਸੋ ਇਹ ਵੀ ਇਤਿਹਾਸਿਕ ਬੇੜੀਆਂ ਆਪਣੇ ਸਮੇਂ ਦੇ ਨਾਲ ਲਗਭਗ ਖਤਮ ਹੋ ਚੁੱਕੀਆਂ ਸੀਗੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਦਮ ਕਰਦੇ ਹੋਏ ਮਾਹਰਾਂ ਕੋਲੋਂ ਇਹਨਾਂ ਬੇਰੀਆਂ ਦੀ ਸਾਂਭ ਸੰਭਾਲ ਲਈ ਬੇਨਤੀ ਕੀਤੀ ਸੀਗੀ ਔਰ ਲੁਧਿਆਣਾ ਦੀ ਜਿਹੜੀ ਯੂਨੀਵਰਸਿਟੀ ਹੈ ਉਹਨਾਂ ਵੱਲੋਂ ਮਾਹਿਰ ਜਿਹੜੇ ਨੇ ਪਿਛਲੇ ਦੋ ਦਹਾਕਿਆਂ ਤੋਂ ਇਸ ਇਤਿਹਾਸਿਕ ਬੇਰੀ ਦੀ ਸੇਵਾ ਕਰਦੇ ਆ ਰਹੇ ਨੇ। ਸੋ ਹੁਣ ਦੁਬਾਰਾ ਉਹਨਾਂ ਦੇ ਸਹਿਯੋਗ ਦੇ ਨਾਲ ਹੁਣ ਇਹਨਾਂ ਬੇਰੀਆਂ ਨੂੰ ਫਿਰ ਬੂਰ ਪੈਣਾ ਸ਼ੁਰੂ ਹੋ ਗਿਆ, ਬੂਰ ਕਿਆ ਹੁਣ ਫਲ ਵੀ ਲੱਗਦਾ ਹੈ। ਸੋ ਇੱਥੇ ਆਉਣ ਵਾਲੇ ਸ਼ਰਧਾਲੂ ਇਹਨਾਂ ਇਤਿਹਾਸਿਕ ਬੇਰੀਆਂ ਦੇ ਦਰਸ਼ਨ ਕਰਦੇ ਨੇ ਔਰ ਉਹਨਾਂ ਨੂੰ ਜੇ ਫਲ ਦੀ ਪ੍ਰਾਪਤ ਹੁੰਦੀ ਹੈ ਤੇ ਉਹਦੇ ਨਾਲ ਵੀ ਆਪਣਾ ਜੀਵਨ ਸਫਲ ਕਰਦੇ ਹਨ। ਸੋ ਤੁਸੀਂ ਹੁਣ ਤਸਵੀਰਾਂ 'ਚ ਦੇਖ ਸਕਦੇ ਹੋ ਜਿਸ ਤਰ੍ਹਾਂ ਹੀ ਅਰਦਾਸ ਸਮਾਪਤ ਹੋਈ ਹੈ, ਇਹ ਇਸ਼ਨਾਨ ਕਰਨ ਇਸ਼ ਜਿਹੜੀ ਪਰਿਕਰਮਾ ਦੀ ਸਾਫ਼ ਸਫਾਈ ਦਾ ਕੰਮ ਹੈ ਉਹ ਸ਼ੁਰੂ ਹੋ ਗਿਆ। ਸੋ ਪਰਿਕਰਮਾ ਦੇ ਵਿੱਚ ਧੁਆਈ ਦੀ ਸੇਵਾ ਸ਼ੁਰੂ ਹੋ ਗਈ ਹੈ। ਸੰਗਤ ਬੜੀ ਸ਼ਰਧਾ ਦੇ ਨਾਲ ਸਰੋਵਰ ਦੇ ਵਿੱਚੋਂ ਜਲ ਨੂੰ ਨਿਕਾਲਦੀ ਹੈ ਔਰ ਪਰਿਕਰਮਾ ਦੇ ਵਿੱਚ ਉਸ ਨੂੰ ਉਹਦਾ ਛਿੜਕਾਅ ਕਰਦੀ ਹੈ ਔਰ ਜਿਹੜੇ ਇਸ ਜੱਥੇ ਦੇ ਵਿੱਚ, ਇਸ ਸੰਗਤ ਦੇ ਵਿੱਚ ਜਿਹੜੀਆਂ ਬੀਬੀਆਂ ਨੇ ਉਹ ਝਾੜੂ ਨਾਲ ਉਸ ਦੀ ਸਫਾਈ ਕਰੀ ਜਾਂਦੀਆਂ ਨੇ। ਉਸ ਤੋਂ ਇਲਾਵਾ ਜਿਹੜੇ ਲੋਕ ਨੇ ਉਹ ਜਲ ਦੀ ਸੇਵਾ ਕਰਦੇ ਨੇ ਔਰ ਇਹ ਜਿਹੜੇ ਬਾਕੀ ਸੇਵਾ ਨਿਭਾ ਰਹੇ ਨੇ, ਬਾਲਟੀਆਂ ਭਰੀਆਂ ਹੋਈਆਂ ਬਾਲਟੀਆਂ ਲੈ ਕੇ, ਖਾਲੀ ਬਾਲਟੀਆਂ ਲੈ ਕੇ ਸਰੋਵਰ ਦੇ ਅੰਦਰ ਜਾਂਦੇ ਨੇ। ਸੇਵਾਦਾਰ ਜਿਹੜੇ ਸਰੋਵਰ ਦੇ ਕੰਢੇ ਸਰੋਵਰ ਦੇ ਕੰਢੇ ਤੇ ਖੜੇ ਨੇ ਉਹ ਉਹਨਾਂ ਨੂੰ ਭਰੀ ਹੋਈ ਜਲ ਦੀ ਬਾਲਟੀ ਦਿੰਦੇ ਨੇ ਔਰ ਇਹਦੇ ਨਾਲ ਇਹ ਪਰਿਕਰਮਾ ਦਸ ਪਰਿਕਰਮਾ ਸਾਰੀ ਧੋਤੀ ਜਾਂਦੀ ਹੈ। ਇਸ ਜਿਹੜੀ ਸੇਵਾ ਹੈ ਦਿਨ 'ਚ ਦੋ ਵਾਰ ਹੁੰਦੀ ਹੈ। ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਪਰਿਕਰਮਾ ਦੀ ਸਫਾਈ ਦੇ ਨਾਲ ਨਾਲ, ਧੁਆਈ ਦੇ ਨਾਲ ਨਾਲ ਜਿਹੜੇ ਪਰਿਕਰਮਾ 'ਚ ਟਾਟ ਵਿਛੇ ਹੁੰਦੇ ਨੇ ਉਸ ਨੂੰ ਪਹਿਲੇ ਸਾਫ਼ ਕੀਤਾ ਜਾਂਦਾ ਹੈ। ਉਸ ਤੋਂ ਇਲਾਵਾ ਜਿਹੜੇ ਟਾਟ, ਗਲੀਚੇ, ਦਰੀਆਂ ਸਭ ਨੂੰ ਸਾਫ਼ ਕੀਤਾ ਜਾਂਦਾ ਹੈ ਔਰ ਉਹਨਾਂ ਨੂੰ ਪਰਿਕਰਮਾ 'ਚੋਂ ਹਟਾਇਆ ਜਾਂਦਾ ਹੈ। ਇਸ ਵੇਲੇ ਜਿਹੜੀ ਸਾਰੀ ਪਰਿਕਰਮਾ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਟਾਟ, ਗਲੀਚਾ ਜਾਂ ਦਰੀ ਹੋਰ ਕੋਈ ਇਸ ਨਹੀਂ ਹੁੰਦੀ ਹੈ, ਉਹ ਤੋਂ ਉਸ ਕਰਕੇ ਇਹ ਸੰਗਤ ਪੂਰੀ ਸਫਾਈ ਕਰਦੀ ਹੈ। ਬਰਾਮਦੇ ਦੇ ਵਿੱਚ ਬਰਾਮਦਿਆਂ ਦੇ ਵਿੱਚ ਜਿਹੜੀ ਬਰਾਮਦਾ ਵੇਖਦੇ ਹੋ ਤੁਸੀਂ, ਇਹਦੇ ਵਿੱਚ ਵੀ ਸੇਵਾ ਇਸੇ ਤਰ੍ਹਾਂ ਹੀ ਚੱਲ ਰਹੀ ਹੈ। ਇਸ ਵੇਲੇ ਜੇ ਤੁਸੀਂ ਦੇਖੋ ਸੰਗਤ ਲਾਈਨ ਬਣਾ ਕੇ ਖੜੀ ਹੈ ਔਰ ਜਿਹੜਾ ਜਲ ਹੈ ਉਹ ਇੱਥੇ ਪਾਇਆ ਜਾ ਰਿਹਾ ਹੈ, ਇਸ ਨੂੰ ਸਾਫ਼ ਕੀਤਾ ਜਾ ਰਿਹਾ। ਸੋ ਇਹ ਸਫਾਈ ਦੀ ਸੇਵਾ ਦਿਨ 'ਚ ਦੋ ਵੇਲੇ ਕੀਤੀ ਜਾਂਦੀ ਹੈ। ਇੱਕ ਤੜਕਸਾਰ ਯਾਨੀ ਕਿ ਤਿੰਨ ਵਜੇ ਤੜਕਸਾਰ ਇਸ ਨੂੰ ਧੋਤਾ ਜਾਂਦਾ ਹੈ ਔਰ ਦੁਬਾਰਾ ਜਿਹੜਾ ਵੇਲਾ ਹੈ ਉਹ ਦੁਪਹਿਰ ਦੇ ਤਿੰਨ ਵਜੇ ਹੈ। ਤੁਸੀਂ ਤਸਵੀਰਾਂ 'ਚ ਹੁਣ ਮੈਂ ਆਪਣੇ ਕੈਮਰਾ ਪਰਸਨ ਨੂੰ ਕਹਾਂ ਦਿਖਾਏਗਾ ਤੁਹਾਨੂੰ, ਤਸਵੀਰਾਂ ਸਾਫ਼ ਬਿਆਨ ਕਰਦੀਆਂ ਨੇ ਕਿ ਸੰਗਤ ਦੇ ਵਿੱਚ ਸ਼ਰਧਾ ਦੇ ਨਾਲ ਇਹ ਸਾਰੀ ਸਫਾਈ ਕੀਤੀ ਜਾ ਰਹੀ ਹੈ। ਪਰਿਕਰਮਾ ਨੂੰ ਧੋਤਾ ਜਾ ਰਿਹਾ ਹੈ, ਉਹਨੂੰ ਪਰ ਝਾੜੂ ਦੇ ਨਾਲ ਸਾਫ਼ ਕੀਤਾ ਜਾ ਰਿਹਾ। ਜਿਹੜਾ ਜਿਹੜਾ ਜਲ ਇੱਥੇ ਸੰਗਤ ਕੋਲੋਂ ਇੱਥੇ ਸੁੱਟਿਆ ਗਿਆ ਹੈ, ਉਹ ਸਾਰਾ ਇਸੇ ਤਰ੍ਹਾਂ ਚੱਲਦਾ। ਉਸ ਤੋਂ ਬਾਅਦ ਵੀ ਹੋਰ ਇਸ ਤੋਂ ਵੱਡੀ ਗੱਲ ਜਿਹੜੀ ਹੈ ਕਿ ਸੰਗਤ ਇਸ ਨੂੰ ਨਾਲ ਨਾਲ ਜਿਹੜੀ ਇਹ ਧੁਆਈ ਦੀ ਸੇਵਾ ਨੂੰ ਸਾਫ਼ ਵੀ, ਇਹ ਪਰਿਕਰਮਾ ਇਸ ਨੂੰ ਸਾਫ਼ ਵੀ ਕੀਤਾ ਜਾ ਰਿਹਾ। ਤੁਸੀਂ ਦੇਖੋ ਕਿ ਵਾਈਪਰ ਦੇ ਨਾਲ ਪਿੱਛੇ ਪਿੱਛੇ ਜਿਹੜੀ ਸੰਗਤ ਹੈ ਉਹ ਚੱਲ ਰਹੀ ਹੈ। ਬਰਾਮਦਿਆਂ ਦੇ ਵਿੱਚ ਸੰਗਤ ਦੇ ਵੱਲੋਂ ਵਾਈਪਰ ਚਲਾ ਰਿਹਾ ਚਲਾਇਆ ਜਾ ਰਿਹਾ ਹੈ। ਪਰਿਕਰਮਾ ਦੇ ਵਿੱਚ ਵਾਈਪਰ ਲਈ ਲੈ ਕੇ ਸੰਗਤ ਖੜੀ ਹੈ ਔਰ ਇਹ ਵੀ ਇਸੇ ਤਰ੍ਹਾਂ ਹੀ ਸੇਵਾ ਆਪਣੀ ਕਰਦੀ ਹੈ। ਸੋ ਇਹ ਪੂਰੀ ਪਰਿਕਰਮਾ ਪੂਰੀ ਪਰਿਕਰਮਾ ਨੂੰ ਧੋਤਾ ਜਾ ਰਿਹਾ ਜੇ ਇਸ ਪਰਿਕਰਮਾ ਨੂੰ ਸਾਫ਼ ਕੀਤਾ ਜਾ ਰਿਹਾ। ਸੋ ਇਸ ਚਾਹੇ ਮੀਂਹ ਆਵੇ, ਚਾਹੇ ਹਨੇਰੀ ਆਵੇ, ਚਾਹੇ ਕੁਝ ਵੀ ਕੋਈ ਵੀ ਸਮਾਂ ਹੋਵੇ, ਕਿਸੇ ਵੀ ਸਮੇਂ ਸਰਦੀ ਹੋਵੇ, ਗਰਮੀ ਹੋਵੇ, ਕੜਕਦੀ ਧੁੱਪ ਹੋਵੇ, ਉਸ ਦੀ ਪਰਵਾਹ ਕੀਤੇ ਬਗੈਰ ਸੰਗਤ Sri Harmandir Sahib ਦੀ ਪਰਿਕਰਮਾ ਦੀ ਸੇਵਾ ਬੜੀ ਸ਼ਰਧਾ ਦੇ ਨਾਲ, ਸ਼ਰਧਾ ਦੇ ਨਾਲ ਨਾਲ ਸਤਿਕਾਰ ਨਾਲ ਪੂਰੀ ਹੈ ਸ਼ਰਧਾ ਜਿਹੜੀ ਸੇਵਾ ਹੈ ਉਹਨੂੰ ਨਿਭਾਉਂਦੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ। ਸੋ ਸੰਗਤ ਜਿਹੜੀ ਦੂਰ ਦੁਰਾਡੇ ਤੋਂ ਆਉਂਦੀ ਹੈ, ਹਰ ਰੋਜ਼ ਆਉਂਦੀ ਹੈ, ਉਹ ਵੀ ਇਹ ਸੰਗਤ ਇਸ ਸੇਵਾ ਦੇ ਵਿੱਚ ਸ਼ਾਮਲ ਹੈ ਔਰ ਕੁਝ ਲੋਕ ਜਿਹੜੇ ਕਦੀ ਕਦਾਰ ਆਉਂਦੇ ਨੇ ਉਹ ਵੀ ਆਪਣੀ ਸੇਵਾ ਨਿਭਾਉਂਦੇ ਨੇ। ਸੋ ਇਹ ਵੇਲਾ ਅਰਦਾਸ ਤੋਂ ਬਾਅਦ ਦੁਪਹਿਰ ਤਿੰਨ ਵਜੇ ਦਾ ਵੇਲਾ ਹੁੰਦਾ ਹੈ ਜਦੋਂ ਇਹ ਪਰਿਕਰਮਾ ਦੀ ਧੁਆਈ ਦਾ ਕੰਮ ਚੱਲਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਇੱਥੇ ਆਉਂਦੀ ਹੈ, ਉਹ ਪਰਿਕਰਮਾ ਪੂਰੀ ਸਾਫ਼ ਕਰਦੀ ਹੈ। ਪਰਿਕਰਮਾ ਹੀ ਸਾਫ਼ ਨਹੀਂ ਕਰਦੀ ਹੈ, ਪਰਿਕਰਮਾ ਦੇ ਨਾਲ ਨਾਲ ਜਿਹੜੇ ਪਰਿਕਰਮਾ 'ਚ ਵਿਛੇ ਹੋਏ ਟਾਟ ਨੇ, ਦਰੀਆਂ ਨੇ, ਗਲੀਚੇ ਨੇ, ਉਸ ਨੂੰ ਵੀ ਸਾਫ਼ ਕੀਤਾ ਜਾਂਦਾ ਹੈ। ਪਰਿਕਰਮਾ ਤਾਂ ਧੋਤੀ ਜਾਂਦੀ ਹੈ ਜਲ ਦੇ ਨਾਲ, ਇਸ ਦੇ ਨਾਲ ਜਿਹੜਾ ਟਾਟ ਹੈ, ਜਿਹੜਾ ਵਿਛਾਇਆ ਹੋਇਆ ਟਾਟ ਹੈ, ਉਸ ਨੂੰ ਵੀ ਸਾਫ਼ ਕੀਤਾ ਜਾਂਦਾ, ਜਿਹੜੀ ਦਰੀ ਹੈ, ਗਲੀਚਾ ਹੈ, ਉਸ ਨੂੰ ਵੀ ਸਾਫ਼ ਕੀਤਾ ਜਾਂਦਾ। ਸੋ ਪਰਿਕਰਮਾ ਦੀ ਸਫਾਈ ਸੰਗਤ ਵੱਲੋਂ ਕੀਤੀ ਜਾ ਰਹੀ ਹੈ। ਤੁਸੀਂ ਦੇਖੋ ਕਿ ਇਤਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਇਸ ਸੇਵਾ ਨੂੰ ਨਿਭਾਉਂਦੀ ਹੈ। ਸੋ ਐਵੇਂ ਨਹੀਂ ਕਿਹਾ ਜਾਂਦਾ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋਈ ਕਰੇ ਚਿਤ ਲਾਏ। ਸੋ ਸਤਿਗੁਰ ਦੀ ਇਸ ਸੇਵਾ ਨੂੰ ਸੰਗਤ ਦਿਨ 'ਚ ਦੋ ਵਾਰ ਨਿਭਾਉਂਦੀ ਹੈ। ਸਵੇਰ ਦੇ ਅਰਲੀ ਮਾਰਨਿੰਗ ਯਾਨੀ ਸਵੇਰੇ ਤੜਕਸਾਰ ਤਿੰਨ ਵਜੇ ਅੰਮ੍ਰਿਤ ਵੇਲੇ ਤੋਂ ਪਹਿਲੇ ਇਹਨੂੰ ਪਰਿਕਰਮਾ ਨੂੰ, ਸਚਖੰਡ Sri Harmandir Sahib ਦੀ ਪਰਿਕਰਮਾ ਨੂੰ, ਬਰਾਮਦੇ ਨੂੰ ਸਾਫ਼ ਕੀਤਾ ਜਾਂਦਾ ਹੈ, ਧੋਤਾ ਜਾਂਦਾ ਹੈ। ਉਸ ਤੋਂ ਬਾਅਦ ਵਾਈਪਰ ਨਾਲ ਨੂੰ ਸਾਫ਼ ਕੀਤਾ ਜਾਂਦਾ ਹੈ। ਜਿਹੜੇ ਇਸ ਪਰਿਕਰਮਾ ਦੇ ਵਿੱਚ ਸੰਗਤਾਂ ਲਈ ਵਿਛਾਏ ਗਏ ਟਾਟ ਨੇ ਉਹਨਾਂ ਨੂੰ ਝਾੜਿਆ ਜਾਂਦਾ ਹੈ, ਸਾਫ਼ ਕੀਤਾ ਜਾਂਦਾ ਹੈ। ਦਰੀਆਂ ਨੇ ਉਹਨਾਂ ਨੂੰ ਸਾਫ਼ ਕੀਤਾ ਜਾਂਦਾ ਹੈ, ਗਲੀਚੇ ਨੇ ਉਹਨਾਂ ਨੂੰ ਸਾਫ਼ ਕੀਤਾ ਜਾਂਦਾ ਹੈ, ਤਾਂ ਜੋ ਕਿਸੇ ਤਰ੍ਹਾਂ ਦਾ ਧੂਲ ਕਣ ਕਿਸੇ ਦੇ ਪੈਰਾਂ ਦੇ ਵਿੱਚ ਨਾ ਲੱਗੇ, ਨਾ ਹੀ ਇਹਦਾ ਵਾਤਾਵਰਨ ਸਾਫ਼ ਰਹੇ। ਇਹ ਸੇਵਾ ਦਾ ਪ੍ਰਬੰਧ ਕੀ ਹੁੰਦਾ, ਸਵੇਰ ਦੇ ਸਮੇਂ ਕਿੰਨੇ ਵਜੇ ਹੁੰਦੀ ਹੈ, ਇਹ ਤੁਸੀਂ ਹੁਣ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਚਖੰਡ Sri Harmandir Sahib ਸ੍ਰੀ ਦਰਬਾਰ ਸਾਹਿਬ ਵਿਖੇ ਪਰਿਕਰਮਾ ਦੀ ਜਿਹੜੀ ਆ ਧੁਆਈ ਦੀ ਸੇਵਾ ਵਾ, ਅੰਮ੍ਰਿਤ ਵੇਲੇ ਵੀ ਤਿੰਨ ਵਜੇ ਹੁੰਦੀ ਆ ਤੇ ਦੁਪਹਿਰ ਵੇਲੇ ਵੀ ਤਿੰਨ ਵਜੇ ਹੁੰਦੀ ਆ, ਕਿਉਂਕਿ ਪੁਰਾਣਾ ਲੰਮੇ ਸਮੇਂ ਤੋਂ ਹੀ ਚੱਲਦਾ ਆ ਰਿਹਾ, ਕਿਉਂਕਿ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਵਾ, ਬੜੀ ਵੱਡੀ ਪੱਧਰ ਤੇ ਸੰਗਤਾਂ ਅੰਮ੍ਰਿਤ ਵੇਲੇ ਵੀ ਸੇਵਾ ਕਰਦੀਆਂ ਤੇ ਦੁਪਹਿਰ ਵੇਲੇ ਵੀ ਕਰਦੀਆਂ।
ਕਿਉਂਕਿ ਇਸ ਵੇਲੇ ਜਿਹੜੇ ਦੁਪਹਿਰ ਵੇਲੇ ਵਾ ਥੋੜ੍ਹਾ ਜਿਹਾ ਜਲ ਵੀ ਅਸੀਂ ਵੱਧ ਲਾਉਂਦੇ ਹਾਂ, ਕਿਉਂਕਿ ਪਰਿਕਰਮਾ ਜਿਹੜੀਆਂ ਵਾ ਗਰਮੀ ਨਾਲ ਬਹੁਤ ਜ਼ਿਆਦਾ ਤਪ ਜਾਂਦੀਆਂ। ਸਾਡੀ ਆਪਣੀ ਕੋਸ਼ਿਸ਼ ਵੀ ਹੁੰਦੀ ਆ ਵੀ ਵੱਧ ਜਲ ਲੱਗ ਕੇ ਥੋੜ੍ਹੀਆਂ ਪਰਿਕਰਮਾ ਜਿਹੜੀਆਂ ਵਾ ਥੋੜ੍ਹੀਆਂ ਅੱਗੇ ਨਾਲੋਂ ਠੰਡੀਆਂ ਹੋ ਜਾਣ ਕਿ ਸੰਗਤ ਨੂੰ ਮੁੜ ਕੇ ਸ਼ਾਮ ਵੇਲੇ ਕੋਈ ਤੁਰਨ ਵੇਲੇ ਕੋਈ ਮੁਸ਼ਕਲ ਨਾ ਆਵੇ। ਗਰਮੀਆਂ ਦੇ ਵਿੱਚ ਤੇ ਮੁੰਜ ਦੇ ਟਾਟ ਵਿਛਾਏ ਜਾਂਦੇ ਆ, ਕਿਉਂਕਿ ਹੁਣ ਇਹਨਾਂ ਉੱਤੇ ਅਸੀਂ ਜਦੋਂ ਜ਼ਿਆਦਾ ਗਰਮੀ ਪੈਣੀ ਆ, ਇਹਨਾਂ ਉੱਤੇ ਅਸੀਂ ਅੱਧੇ ਪੌਣੇ ਘੰਟੇ ਪਿੱਛੋਂ ਜਿਹੜਾ ਵਾ ਜਲ ਵੀ ਛਿੜਕਦੇ ਰਹਿੰਦੇ, ਕਿਉਂਕਿ ਟਾਟ ਵੀ ਠੰਡੇ ਰਹਿਣ। ਤੇ ਸਰਦੀਆਂ ਦੇ ਵਿੱਚ ਜਿਹੜੇ ਆ ਗਰਮ ਟਾਟ ਜਿਹੜੇ ਆ, ਰੈੱਡ ਟਾਟ, ਗ੍ਰੀਨ ਟਾਟ, ਉਹ ਵਿਛਾਏ ਜਾਂਦੇ ਆ, ਕਿਉਂਕਿ ਗਰਮੀਆਂ ਦੇ ਵਿੱਚ ਫਰਸ਼ ਠਰਿਆ ਹੁੰਦਾ ਵਾ, ਉਹ ਨਿੱਘੇ ਹੁੰਦੇ ਆ ਤੇ ਸੰਗਤ ਨੂੰ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਪੈਰ ਨਾ ਠਰਨ। ਇਸ ਕਰਕੇ ਗਰਮੀਆਂ ਦੇ ਵਿੱਚ ਮੁੰਜ ਦੇ ਟਾਟਾਂ ਦੀ ਵਿਛਾਈ ਕੀਤੀ ਜਾਂਦੀ ਆ ਤੇ ਸਰਦੀਆਂ ਦੇ ਵਿੱਚ ਜਿਹੜੇ ਆ ਦੂਜੇ ਰੈੱਡ ਮੈਟ ਜਿਹੜੇ ਆ ਕਲੀਨ ਜਿਹੜੇ ਉਹ ਵਿਛਾਈ ਜਾਂਦੇ ਆ। ਉਹਨਾਂ ਦੀ ਥੱਲੇੋਂ ਚੁੱਕ ਕੇ ਤੇ ਜਿਹੜਾ ਉਹਨਾਂ ਦੇ ਥੱਲੇ ਕੋਈ ਸਫਾਈ ਜਾਂ ਕੋਈ ਮਿੱਟੀ ਘੱਟਾ ਵਾ, ਉਹਦੀ ਜਿਹੜੀ ਆ ਦੋ ਟਾਈਮ ਜਿਹੜੀ ਆ ਸਫਾਈ ਉਹਨਾਂ ਦੀ ਪਹਿਲਾਂ ਕੀਤੀ ਜਾਂਦੀ ਆ ਤੇ ਬਾਅਦ ਵਿੱਚ ਹੀ ਜਿਹੜੀ ਆ ਧੁਆਈ ਤਿੰਨ ਵਜੇ ਅੰਮ੍ਰਿਤ ਵੇਲੇ ਤੇ ਦੁਪਹਿਰ ਦੇ ਸ਼ਾਮ ਤਿੰਨ ਵਜੇ ਕੀਤੀ ਜਾਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾ ਪਰਸਨ ਹਰਿੰਦਰ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।